ਹੋਰ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਰਾਤ ਦਾ ਬਹੁਤ ਜ਼ਿਆਦਾ ਜੰਗ ਦਾ ਮਾਹੌਲ ਬਣਿਆ ਪਿਆ ਵਾ, ਜਿੱਥੇ ਇੱਥੇ ਵੀ ਡਿੱਗੇ ਆ। ਬਹੁਤ ਮਾੜੀ ਗੱਲ ਆ, ਪਤਾ ਨਹੀਂ ਕੀ ਹੋਣਾ ਕੀ ਨਹੀਂ, ਇਹ ਤੇ ਸਾਰਾ ਪਰਮਾਤਮਾ ਨੂੰ ਪਤਾ। ਬਾਕੀ ਖਬਰਾਂ ਨਾਲੋਂ ਜਿਹੜੇ ਵੀਰ ਜਿੱਥੇ ਵੀ ਹੈਗੇ ਉੱਥੋਂ ਵੀਡੀਓ ਬਣਾ ਕੇ ਪਾਇਆ ਕਰੋ, ਕਿਉਂਕਿ ਦੂਸਰੇ ਲੋਕ ਵੀ ਡਰਦੇ ਆ, ਖਬਰਾਂ ਵਾਲੇ ਤੇ ਮਸਾਲਾ ਜ਼ਿਆਦਾ ਲਾਉਂਦੇ ਆ। ਇਹ ਬਾਬਾ ਨਾਨਕ ਕਿਰਪਾ ਹੀ ਰੱਖੇ। ਤੇ ਹੁਣ ਆਪਾਂ ਅੱਜ ਪਿੰਡ ਪਨੀਰੀ ਪਨੂਰੀ ਵਾਲੀ ਪੈਲੀ ਤਿਆਰ ਕਰਾਂਗੇ। ਤੇ ਟਰੈਕਟਰ ਆਪਣੇ ਚੱਲ ਗਏ ਆ 115 ਘੰਟੇ। ਹੁਣ ਸਰਵਿਸ ਵੀ ਕਰਾਉਣ ਵਾਲੀ ਹੋ ਗਈ ਆ। ਸਰਵਿਸ ਕਰਾ ਕੇ ਫੇਰ ਗੁਰੂ ਹੈਗਾ ਤੇ ਮਾੜੀ ਗੱਲ ਹੀ ਆ ਇਹ। ਮੈਂ ਹੈਗੀ ਤੇ ਆ ਲੜਾਈ ਜੀ, ਮਾੜੀ ਗੱਲ ਹੀ ਆ। ਰਾਤ ਖਾਈ ਡਿੱਗਾ ਬੰਬ, ਉਹ ਹੈਗਾ ਡਿਫਿਊਜ਼ ਹੀ, ਡਿਫਿਊਜ਼। ਆਹੋ, ਤੇ ਉਹ ਕਿਸ ਤਰ੍ਹਾਂ ਬੰਦਾ ਸੜ ਗਿਆ ਇੱਕ ਵਿਚਾਰਾ, ਉਹ ਸਿਲੰਡਰ ਤੇ ਡਿੱਗਾ ਕਹਿੰਦੇ ਗੈਸ ਵਾਲੇ ਦੇ, ਉਹ ਸਿਲੰਡਰ ਫਟ ਗਿਆ। ਬਾਕੀ ਪਤਾ ਨਹੀਂ ਜਿੰਨੇ ਮੂੰਹ ਓਨੀਆਂ ਗੱਲਾਂ।
ਦੱਸਦੇ ਤਿੰਨ ਜੀ ਕਹਿੰਦੇ ਮਰ ਗਏ ਆ।
ਮਰਿਆਂ ਮੁਰਿਆਂ ਦੀ ਨਹੀਂ ਅਜੇ ਖਬਰ ਆਈ ਕੋਈ ਤੇ। ਤੇ ਮੱਕੀ ਨੂੰ ਛੱਲੀ ਛੁੱਲੀ ਪੂਰੀ ਪੈ ਗਈ ਆ। ਕਈ ਵੀਰ ਪੁੱਛਦੇ ਆ ਵੀ ਮੱਕੀ ਨੂੰ ਸੁੰਡੀ ਦਾ, ਜਿਹੜੀ ਉਹਦੇ ਉੱਤੇ ਸੁੰਡੀ ਪਈ ਆ ਨਾ ਛੱਲੀ ਦੇ ਉੱਤੇ ਬੂਰ ਜੇ ਨੂੰ, ਕੋਈ ਗੱਲ ਨਹੀਂ, ਉਹਦਾ ਬਾਹਲਾ ਵੱਡਾ ਕੋਈ ਨੁਕਸਾਨ ਨਹੀਂ ਹੈਗਾ। ਉਹਨੇ ਇੱਕ ਇੱਕ ਦੋ ਦੋ ਉੱਤੋਂ ਛੱਲੀ ਦੇ ਦਾਣੇ ਖਾਣੇ ਆ, ਬਾਕੀ ਕੋਈ ਚੱਕਰ ਨਹੀਂ ਆ। ਤੇ ਉਹ ਹੁੰਦੀ ਵੀ ਜ਼ਿਆਦੀ ਬਾਹਰ ਬਾਹਰ ਵਾਲੀ ਸਾਈਡ ਤੇ ਆ, ਤਿੰਨ ਤਿੰਨ ਚਾਰ ਚਾਰ ਖੇਲਾਂ ਦੇ ਅੰਦਰ ਨਹੀਂ ਹੁੰਦੀ। ਇਸ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ ਆ। ਤੇ ਕਿੰਨੀਆਂ ਸਪਰੇਆਂ ਹੋਣੀਆਂ ਹੋ ਗਈਆਂ ਹੁਣ ਇਸ ਇਹਦੇ ਨਾਲ, ਹੁਣ ਉਹ ਮਰਨੀ ਵੀ ਨਹੀਂ ਆ। ਇਸ ਕਰਕੇ ਹੁਣ ਤੇ ਮੱਕੀ ਵੈਸੇ ਪੱਕਣ ਦੀ ਕਦਾਰ 'ਚ ਆ ਗਈ ਆ। ਇੰਨਾ ਵਾ ਜੇ ਪਾਣੀ ਲਾਈ ਜਾਓ ਮੱਕੀਆਂ ਨੂੰ, ਤਾਂ ਜੋ ਜਿੰਨਾ ਚਿਰ ਛੱਲੀ ਦਾ ਛਿੱਕੜ ਨਹੀਂ ਨਾ ਬਣਦਾ, ਹੁੰਦਾ ਖੱਟਾ, ਓਨਾ ਚਿਰ ਜਿਹੜਾ ਵਾ ਆਪਾਂ ਪਾਣੀ ਲਾਈ ਜਾਣਾ। ਹੁਣ ਆਪਾਂ ਆਪਣੇ ਸ਼ੈੱਡ ਦੇ ਵਿੱਚ ਪਹੁੰਚ ਗਏ ਆਂ। ਅੱਜ ਹੁਣ ਟਰੈਕਟਰਾਂ ਨੂੰ ਮਾਰ ਕੇ ਪਾਣੀ ਧਾਣੀ ਫੇਰ ਕਰਦੇ ਆ ਕੋਈ ਕੰਮ। ਛਿੜੀਆਂ ਕੌਮਾਂ ਦੇ ਵਿੱਚ ਜੰਗਾਂ। ਹੁਣ ਪਾਰ ਦਾ ਕੰਮ ਨਿਬੇੜ ਕੇ ਆਏ ਟਰੈਕਟਰ। ਅੱਜ ਇਹਨਾਂ ਦੀ ਇੱਕ ਤੇ ਸਰਵਿਸ ਕਰਾਉਣੇ, ਏਜੰਸੀ ਵਾਲੇ 100 ਘੰਟੇ ਬਾਅਦ ਆਂਦੇ ਤੇ ਅੱਜ ਬੰਦੇ ਸੱਦ ਕੇ ਸਰਵਿਸ ਵੀ ਕਰਾਉਣੇ ਆ, 100 ਘੰਟਾ ਹੋ ਗਿਆ।
ਕਾਕੀ ਫੜ ਲਿਆ, ਮੈਂ ਚੋਰ ਫੜ ਲਿਆ, ਕਾਕੀ ਫੜ।
ਆਪਾਂ ਬਾ ਮਾੜੇ ਉੱਤੋਂ ਧੋਣੇ ਆ, ਜਾਂ ਟਾਕੀ ਪਤਲੀ ਜਿਹੀ ਲੱਭ ਕੋਈ। ਹੁਣ ਅੱਗ ਲੱਗਣ ਦੇ ਜਿਹੜੇ ਆ ਚਾਂਸ ਵੱਧਦੇ ਜਾਂਦੇ ਆ, ਇਸ ਕਰਕੇ ਮੇਰੇ ਵੀਰ ਸਾਰੇ ਜਣੇ ਧਿਆਨ ਰੱਖਿਆ ਕਰੋ। ਜਿਸ ਤਰ੍ਹਾਂ ਆਪਣੇ ਇੱਥੇ ਬੂਟੇ ਆ ਫਲਾਂ ਦੇ ਲੱਗੇ ਆ ਸਾਰੇ ਹੀ ਆ, ਤੇ ਇੰਨਾ ਇੰਨਾ ਤਕਰੀਬਨ ਥਾਂ ਨਾਲ ਵਾਹ ਦਿਓ, ਕੋਈ ਪਤਾ ਨਹੀਂ ਕਿੱਥੋਂ ਅੱਗ ਆ ਜਾਣੀ, ਕੋਈ ਬੱਤੀ ਦਾ ਸਰਕਟ ਹੋ ਜਾਣਾ ਜਾਂ ਕੁਛ ਵੀ ਆ। ਇਹ ਵਾਹਿਆ ਹੋਵੇ ਥਾਂ ਤੇ ਫਿਰ ਬੂਟੇ ਦੀ ਜਿਹੜੀ ਆ ਮਨਿਆਦ ਵੱਧ ਜਾਂਦੀ। ਜੇ ਇੱਕ ਸੇਕਾ ਵੱਜ ਜੇ ਬੂਟਾ ਹਿਸਾਬ ਨਾਲ ਸਾਲ ਪਿੱਛੇ ਪੈ ਜਾਂਦਾ ਵਾ। ਨਾਲੇ ਏਡੀਆਂ ਰੀਝਾਂ ਨਾਲ ਸ਼ੌਂਕ ਨਾਲ ਪਾਲੇ ਹੁੰਦੇ ਬੂਟੇ, ਤੇ ਇਸ ਚੀਜ਼ ਦੀ ਬਹੁਤ ਧਿਆਨ ਰੱਖਣ ਯੋਗ ਗੱਲ ਆ। ਆਪਦੇ ਖੇਤਾਂ ਦੇ ਵਿੱਚ ਜਿਹੜੇ ਵੀ ਬੂਟੇ ਬਾਟੇ ਹੈਗੇ ਆ, ਉਹਨਾਂ ਨੂੰ ਇੱਦਾਂ ਗੇੜੇ ਲਾ ਕੇ ਰੱਖੋ, ਤਾਂ ਜੋ ਜੇ ਅੱਗ ਉੱਗ ਆਵੇ ਵੀ ਤੇ ਆਪਣਾ ਜਿਹੜਾ ਨੁਕਸਾਨ ਬੂਟਿਆਂ ਦਾ ਨਾ ਹੋ ਸਕੇ। ਅਸੀਂ ਹੁਣ ਅੱਜ ਵਿਹਲੇ ਸੀ ਤੇ ਸਾਰੇ ਬੂਟਿਆਂ ਨੂੰ ਤਕਰੀਬਨ ਜਿੰਨੇ ਵੀ ਹੈਗੇ ਸਾਰਿਆਂ ਨੂੰ ਲਾਉਣ ਲੱਗੇ ਆ ਗੇੜੇ, ਤਾਂ ਜੋ ਅੱਗ ਦੇ ਨਾਲ ਨੁਕਸਾਨ ਨਾ ਹੋਵੇ। इधर में आ गया सभी बंदा लोग अपना। ਆਹ ਖਲੋਤੀ ਆਪਣੀ ਰਾਣੀ ਸੁੰਦਰਾ ਜੱਸੀ। ਸੈਲਰ ਦਾ ਕੱਲ੍ਹ ਸਮਾਪਤ ਹੋ ਗਿਆ ਤੇ ਹੁਣ ਫੋਨ ਫਾਨ ਲਾਉਣੇ ਚਾਰਜ। ਆ ਤੁਹਾਡਾ ਨਖਰਾ। ਦਫ਼ਤਰ ਸਾਲਿਆਂ ਨੇ ਖੋਲ੍ਹਿਆ ਨਹੀਂ ਹੁਣ। ਏਸੀ ਛੱਡ। ਆਪਾਂ ਖੱਤੇ ਦੇ ਵਿੱਚ ਹੀ ਸਰਵਿਸ ਕਰਨਾ ਹੈ। ਗੱਫੇ ਆ ਗਏ ਆ, ਗੱਫੇ ਗੁੱਫੇ ਛਕਦੇ ਆ।
ਵਾਹਵਾ ਦਿਨਾਂ ਬਾਅਦ ਇਹਨਾਂ ਨੇ।
ਇਹ ਮਹਿੰਦਰਾ ਕੰਪਨੀ ਤੋਂ, ਆਪਣੀ ਸੁਲਤਾਨਪੁਰ ਏਜੰਸੀ ਤੋਂ ਬੰਦੇ ਆਏ ਆ ਸਰਵਿਸ ਕਰਨ ਟਰੈਕਟਰ ਦੀ। ਹੁਣ ਸਰਵਿਸ ਕਰਾ ਕੇ, ਜਿਹੜੀ ਪਹਿਲੀ ਸਰਵਿਸ 120 ਘੰਟਿਆਂ ਤੇ ਹੋਣੀ, ਉਹਦਾ ਕੰਮ ਸ਼ੁਰੂ ਹੋ ਗਿਆ ਵਾ। ਦੂਜੇ ਟਰੈਕਟਰ ਦੀ ਕਰ ਆਏ? ਠੀਕ ਆ। ਇਹਦੇ ਵਿੱਚ ਕੀ ਕੀ ਚੇਂਜ ਹੋਊਗਾ?
ਇਹ 'ਚ ਭਾਈ ਆ ਮੋਬਲੈਲ ਫਿਲਟਰ।
ਹਾਂ।
ਦੋ ਡੀਜ਼ਲ ਫਿਲਟਰ ਜੀ।
ਠੀਕ ਆ।
ਤੇ ਆ ਚੈਂਬਰ ਆਇਲ।
ਠੀਕ ਆ। ਹਾਂਜੀ। ਤੇ ਆਹ ਜਿਹੜਾ ਵੱਡਾ ਫਿਲਟਰ ਵੀ ਹੋਣਾ, ਲਿਫਟ ਵਾਲਾ ਵੀ?
ਇੱਕ ਆ ਲਿਫਟ ਫਿਲਟਰ ਜੀ।
ਠੀਕ ਆ, ਠੀਕ ਆ। ਚਲੋ। ਆ ਗਏ ਪੁੱਤ, ਰੋਟੀਆਂ ਲੈ ਗਏ? ਚਲਾਓ ਰੋਟੀਆਂ। ਆ ਜਾਓ ਲੈਂਬਰਾ, ਤੁਸੀਂ ਇਸ ਦੇ ਰੋਟੀ?
ਨਹੀਂ ਨਹੀਂ, ਰੋਟੀ ਪਾਣੀ ਪਿਆ ਦਿਓ।
ਨਹੀਂ, ਰੋਟੀ ਖਾ ਲਓ, ਆਈ ਪਈ ਆ।
ਗੱਫਾ ਛਕ ਕੇ ਆਏ।
ਓਏ ਆਹ ਪਾਣੀ ਪਿਆ ਯਾਰ ਗੁਰੂਆ, ਲੈ ਪਾਣੀ ਪਿਆਓ। ਜੇ ਰੋਟੀ ਖਾਣੀ ਤੇ ਆ ਜਾਓ, ਆ ਜਾਓ, ਛਕ ਲਓ ਦੋ ਦੋ ਯਾਰ।
ਆਹ ਥਾਲੀ 'ਚ ਉਹਨਾਂ ਨੂੰ ਦਵਾਂ ਨੂੰ ਇਕੱਠੇ ਹੋ ਜਾਓਗੇ ਤੁਸੀਂ?
ਇਕੱਠੇ।
ਉੱਥੇ ਬਹਿ ਜਾ।
ਉੱਥੇ ਆ ਜਾ।
ਦੂਰੋਂ ਢੱਕਣ ਵਾਲੀ ਬਣਾਈ ਸਬਜ਼ੀ।
ਬੰਦੇ ਆਏ ਨਾ ਸਾਰੇ ਆਪਣੇ।
ਇਹ ਆਪਣਾ ਬੰਦੇ ਆ।
ਇੱਧਰ ਰੱਖ ਲੈ।
ਨਿੰਬੂ ਪਾ ਲਓ।
ਚੱਲਿਆ।
ਪੂਰਾ ਨਹੀਂ ਇਹ ਖੋਲ੍ਹਣਾ।
ਅੱਧਾ ਖੋਲ੍ਹਣਾ।
ਆਹ ਇੰਨੀ ਕੁ, ਆਹ ਤੈਨੂੰ ਦਿਖਾਉਣਾ ਮੈਂ। ਆਹ ਇੱਥੋਂ ਗਿਆ ਵੀ ਟੱਕ ਜਿਹਾ ਬਣਿਆ ਨਾ, ਇੰਨਾ ਆਹ ਟੱਕ ਜਿਹਾ ਦਿਖਾਉਣਾ ਬਸ।
ਇੱਥੋਂ।
ਟੱਕ ਏਦਾਂ ਘੁਮਾ ਕੇ ਨਾ ਥੱਲੇਲੇ ਪਾਸੇ ਕਰ ਦੇਣਾ, ਜੇ ਤਾਂ ਨੂੰ ਕੀਤਾ ਫਿਰ ਛਿੱਟੇ ਪੈਣਗੇ।
ਅੱਛਾ। ਇਹ ਆ ਸੀਆਰਡੀ ਇੰਜਨ ਦੀ ਹਵਾ ਕੱਢਣ ਦਾ ਜੁਗਾੜ। ਤੇ ਜੇ ਫਿਰ ਵੀ ਨਾ ਨਿਕਲੇ ਤੇ ਫੇਰ?
ਨਹੀਂ, ਇੱਥੋਂ ਨਿਕਲ ਗਈ ਫਿਰ ਕੱਲਾ ਪੰਪ ਮਾਰਨਾ, ਆਹ ਪੰਪ ਆ ਇਹਦਾ।
ਆਹੋ।
ਪੰਪ ਭਾਰਾ ਹੋ ਗਿਆ, ਸਮਝੋ ਹਵਾ ਨਿਕਲ ਗਈ ਬਾਹਰ।
ਕਿੰਨੇ ਪੈਸੇ ਪਾਉਣੇ ਸੀ?
ਇਹਦੇ?
ਉਹਦੇ ਭਈਏ।
ਚਾਹ ਫੜ ਯਾਰ।
ਤੂੰ ਹੀ ਆਖਣ ਡਿਆ ਕਿੰਨੇ ਪਾਉਣੇ।
ਨਹੀਂ, ਉਹਦੇ ਭਈਏ ਦੇ ਯਾਰ।
ਭਈਏ ਦੇ 7000 ਪਵਾ ਦੇ। 500 ਲਿਖਣਾ, 6500 ਨੇ ਆਪਾਂ ਨੂੰ ਦਿੱਤਾ ਵਾ। ਠੀਕ ਆ, ਪਾ ਦੋ, ਪਾ ਦੋ ਫੁੱਲ ਬੂਟਿਆਂ ਨੂੰ ਪਾਣੀ। ਚੱਲੀਏ ਜਦੋਂ ਸਰਵਿਸ ਹੋ ਗਈ ਟਰੈਕਟਰ ਦੀ। ਕਾਹਤੋਂ ਪੁੱਟਣ ਲੱਗਾ ਓਏ?
ਨਹੀਂ, ਨਹੀਂ,
ਓ ਜਾ ਫਟ ਜੂ ਦੀਵਾਰ। ਕੋਈ ਨਹੀਂ ਦੀਵਾਰ ਫਟਦੀ, ਸਾਂ ਰਹਿਣ ਦੇ।
ਚੁੱਕ ਉਧਰੋਂ ਵਿੱਚੋਂ, ਵਿੱਚੋਂ ਚੁੱਕ, ਆ ਵਿੱਚੋਂ ਚੁੱਕ।
ਕੋਈ ਨਹੀਂ, ਭਰ ਜਾਏਗਾ ਤਾਂ ਜੇ ਕਿਹੜਾ ਡੈਮ ਹੈ।
ਬਾਬਾ ਜੀ ਪਰੇ। ਲੈਨ ਵੜਦਾ ਨਹੀਂ। ਚਲੋ।
ਇਹ ਵੀਰ ਸਰਵਿਸ ਕਰਨ ਡਿਆ ਟਰੈਕਟਰ ਦੀ ਆਪਣੇ ਦੀ। ਓਨਾ ਚਿਰ ਅਸੀਂ ਕਿਹਾ ਫੁੱਲ ਬੂਟਿਆਂ ਨੂੰ ਪਾਣੀ ਪਾ ਲੈਂਦੇ ਆ। ਬਸ ਹੋਰ ਲੱਗਣਾ ਅੱਧਾ ਘੰਟਾ। ਇਹਨੂੰ ਲੋਹੇ ਦਾ ਫਿਲਟਰ ਇਹਨੂੰ ਤਾਂ ਨਹੀਂ ਆਉਂਦਾ ਹਨਾ?
ਕਿਹੜਾ? ਨਹੀਂ।
ਠੀਕ। ਆਹੋ।
ਉਹ ਨਹੀਂ ਆਉਂਦਾ ਇਹਨੂੰ। ਉਹ ਬੰਦ ਕਰਤਾ ਇਹਦਾ।
ਵੀਰ ਨੇ ਆਪਣੇ ਨੇ ਕਰਤੀ ਆ ਸਰਵਿਸ ਸੁਰਵਿਸ। ਹੁਣ ਜਾ ਕੇ ਚਾਲੂ ਕਰਦੇ ਆ ਟਰੈਕਟਰ।
ਤੇ ਹੋਰ ਚਲੋ ਪਾਂਡੋ। ਹਾਂ, ਹੋਰ ਕੋਈ ਦੱਸ, ਕੋਈ ਸੇਵਾ ਪਾਣੀ?
ਸੇਵਾ ਪਾਣੀ ਬਸ।
ਸੁੰਡੀ ਮਾੜੀ ਮੋਟੀ ਇਹਨੂੰ ਪੈਣੀ ਪੈਣੀ ਆ। ਇਹਦੇ ਵਿੱਚ ਝੋਨਾ ਵੇਖ ਲਾ ਕਿੰਨਾ ਭੈਣ ਚ। ਮੂੰਗੀ ਫਲ ਤੇ ਚੰਗਾ ਪੈ ਗਿਆ ਏ। ਤੇ ਕੋਈ ਨਹੀਂ, ਮੂੰਗੀ ਘਰ ਦੀ ਹੈਗੀ ਆ, ਦਾਲ ਘਰ ਦੀ, ਰੋਟੀਆਂ ਘਰ ਦੀਆਂ, ਦਾਲ ਰੋਜ਼ ਧਰ ਲਿਆ ਕਰਾਂਗੇ।
ਸਹੀ ਗੱਲ, ਗੰਢੇ ਘਰ ਦੇ ਆ।
ਗੰਢੇ ਵੀ ਘਰ ਦੇ ਪਏ। ਲੂਣ ਤੇ ਡਾਕਟਰ ਵੈਸੇ ਬਲੱਡ ਪ੍ਰੈਸ਼ਰ ਆਪਣਾ ਵਧਦਾ ਵਾ, ਤੇ ਲੂਣ ਤੋਂ ਬਿਨਾਂ ਚੱਲੂ ਕੰਮ। ਵੇਖੀਂ ਨਾਲੇ ਸਰੀਰ ਸੈੱਟ ਹੁੰਦੇ ਹੋਏ। ਉਹੋ ਹੀ ਆ। ਅਜੇ ਪਿਛਲੀ ਵਾਰ ਵਾਲੀ ਮੂੰਗੀ ਅਜੇ ਆਪਣੇ ਕੋਲ ਪਈ ਆ ਘੱਟੋ ਘੱਟ ਵੀ 40 ਕਿਲੋ, ਤੇ ਨਵੀਂ ਮੂੰਗੀ ਆ ਜਾਣੀ ਆ ਤੇ ਮੂੰਗੀ ਨਹੀਂ ਲਿਆਉਣੀ ਪਈ ਐਤਕੀਂ। ਮਾਂਹ ਵੀ ਤੇ ਗਾਂਹ ਛੋਲਿਆਂ ਦੀ ਤੇ ਉਹ ਵੀ ਸਾਰੇ ਬੀਜਿਆ ਕਰਾਂਗੇ ਥੋੜ੍ਹਾ ਥੋੜ੍ਹਾ ਥਾਂ ਵੀ ਘਰ ਦਾ ਹੀ ਸਾਰਾ ਸਿਸਟਮ। ਦੋਵਾਂ ਚੀਜ਼ਾਂ ਨੂੰ ਫਲ ਤੇ ਬਹੁਤ ਵਧੀਆ ਪਿਆ ਵਾ। ਗੇੜਾ ਮਾਰਨਾ ਏ। ਓਏ ਆਹ ਵਿੱਚ ਝੋਨਾ ਹੀ ਆ ਨਾ, ਆਹ ਵਿੱਚ ਝੋਨਾ ਅਰਮਾਨ ਨਾਲ ਇਸ ਤਰ੍ਹਾਂ ਹੀ ਰੱਖ ਲਈਏ। ਨਹੀਂ, ਆਹ ਸਾਰਾ ਮੂੰਗੀ ਮਾਂਹ ਵਾਲਾ ਰੱਖ ਲਾਂਗੇ। ਨਹੀਂ, ਭਾਵੇਂ ਏਦਾਂ ਮਸ਼ੀਨ ਨਾਲ ਵੱਢ ਦਾਂਗੇ ਝੋਨਾ ਤੇ ਫੇਰ ਤੋਰ ਹੀ ਪੈਣਾ ਉਹ। ਵੇਖੀਂ ਕਿੰਨਾ ਬੂਟਾ ਮਾਰਦਾ, ਨਾ ਇਹਨੂੰ ਪਾਣੀ ਦੀ ਲੋੜ। ਆਪਾਂ ਐਵੇਂ ਡਰਦੇ ਰਹਿੰਦੇ ਝੋਨਾ ਪਾਣੀ ਨਾਲ ਹੁੰਦਾ। ਖਾਦ ਮਾਸਾ ਨਾ ਪਵੇ ਗੀ।
ਖਾਦ ਨਾ ਪਾਵਾਂ। ਨਜ਼ਾਰੇ ਹੀ ਆ।
ਨਹੀਂ ਆਇਆ ਤਾਂ ਨਜ਼ਾਰਾ ਇਹਦਾ।
ਇੱਥੇ ਉਗਦਾ ਜ਼ਿਆਦਾ ਵਾ। ਇਹ ਜਦੋਂ ਪਾਣੀ ਝੋਨੇ ਬਣਦਾ, ਫੇਰ ਉਹ ਚ ਘੱਟ ਉਗਦਾ। ਇੱਥੇ ਪਾਣੀ ਸਿਆਲ ਦਾ ਪਾਣੀ ਆਉਂਦਾ, ਤਾਂ ਕਰਕੇ ਬਹੁਤ ਹੋ ਗਿਆ ਇਹ।
ਉਹੋ ਹੀ ਵੇਲਾ ਕਹਿ ਹੀ ਦੇਣਾ ਆਪਾਂ। ਤੇ ਹੁਣ ਇਹਦੇ ਚ ਪਾਣੀ ਵੀ ਨਹੀਂ ਬਾਹਲਾ ਖਿਲਾਰਿਆ ਤੇ ਕਿੰਨੀਆਂ ਕਿੰਨੀਆਂ ਧਾਈਆਂ ਕੱਢ ਗਿਆ।
ਹੁਣ ਤੇ
ਇਹ ਆਖੀ ਦਾ ਵਾ ਵੀ ਪਾਣੀ ਝੋਨੇ 'ਚ ਲੋੜ ਤੇ ਨਹੀਂ ਹੁੰਦੀ।
ਹੁਣ ਤੇ ਭਾਵੇਂ ਅੱਠ ਨਹੀਂ ਪਾਣੀ।
ਫੇਰ ਜਿਹੜਾ ਆਪਾਂ ਸੁੱਕੇ ਕੱਦ ਵਾਲਾ ਸਿਸਟਮ ਆਪਣਾ ਕਾਮਯਾਬ ਹੋਣਾ ਈ। ਚੱਲ ਜਾਓ ਤੁਸੀਂ, ਹੈਗਾ ਸਾਡੇ ਕੋਲ। ਹੁਣ ਆਪਾਂ ਬਾਲਣ ਦੂਜਾ ਘਰੇ ਲੋਹ ਵਾਸਤੇ ਲੈ ਕੇ ਚੱਲੇ ਆ। ਰਹਿਣ ਦੇ ਇਸ ਤਰ੍ਹਾਂ ਹੀ ਫਿਰ, ਕੋਈ ਨਹੀਂ ਸਵੇਰੇ ਪਾ ਲਾਂਗੇ। ਲੋਹ ਲੰਗਰ ਵਾਸਤੇ ਬਾਲਣ। ਹੁਣ ਕਿਹੜਾ ਥਾਂ ਵਾਹ ਕੇ ਆਏ ਕਿ ਓਦਾਂ ਆਇਆ ਤੁਸੀਂ? ਹੁਣ ਸਵੇਰੇ ਕਰਾਂਗੇ ਕੰਮ ਸ਼ੁਰੂ। ਹਾਂ ਬਾਬਾ ਜੀ, ਹੋ ਗਿਆ ਆਪਣਾ ਦੂਜਾ ਨਲਕਾ ਲੱਗ ਗਿਆ?
ਰਹਿ ਗਈ, 5 ਫੁੱਟ ਪੈਪ ਹੋਰ ਪੈਣਾ।
ਤੇ ਹੁਣ?
ਹੁਣ ਫੇਰ ਜਾ ਕੇ ਸ਼ਹਿਰੋਂ ਲਿਆਂਦਾ।
ਲੈ ਆਂਦਾ, ਹੁਣ ਸਵੇਰੇ ਚੱਲੂ ਕੰਮ ਆਪਣਾ। ਨਾਲ ਹੀ ਆਪਾਂ ਸਵੇਰੇ ਸੀਮੈਂਟ ਬਜਰੀ ਲੈ ਚੱਲੀਏ, ਉਹਦਾ ਕੰਮ ਰੈਡੀ ਕਰ ਹੀ ਦੇਵਾਂਗੇ। ਮੁੜ ਕੇ ਰਹਿੰਦਾ ਰਹਿੰਦਾ ਰਹਿ ਨਾ ਐਵੇਂ ਫੇਰ ਨਲਕਾ ਨੁਲਕਾ ਪੁੱਟਿਆ ਜਾਊ।
ਧਰੇਕ ਤੋਂ ਦੋ ਧਰੇਕਾਂ ਨੂੰ ਇੱਧਰਲੇ ਬੰਨੇ।
ਵਿਚਕਾਏ ਜੇ ਕਿ ਬਣਾ ਫੜ ਚ?
ਨਹੀਂ ਨਹੀਂ, ਪਾਸੇ ਨਾਲ ਜਿੱਥੇ ਖੰਭਾ ਨਹੀਂ ਗੱਡਿਆ।
ਆਹੋ।
ਖੰਭੇ ਤੋਂ ਛੱਡ ਕੇ ਥੋੜਾ ਨਾਲ।
ਆਹੋ, ਬੰਨ੍ਹ ਵਾਲੀ ਸਾਈਡ ਹੀ। ਬਸ ਠੀਕ ਆ ਫਿਰ। ਮੈਨੂੰ ਪਤਾ ਸਿਆਣਾ ਬੰਦਾ ਯਾਰ ਕੰਮ। ਕਹਿੰਦਾ ਯੋਧਾ ਮੈਂ, ਉਹੀ ਤੇ ਮੇਨ ਸਿਆਣਾ ਵਾ, ਉਹਨੇ ਹੀ ਬੋਰ ਕਰਾਉਣਾ ਵਾ। ਕਿੰਨੇ ਫੁੱਟ ਕੀਤਾ ਨੇ?
30 ਫੁੱਟ ਆਪਣੇ।
30 ਫੁੱਟ ਬਾਹਾਂ ਨਾਲ ਜਾਣ ਦਾ ਨਿਕਲਦਾ ਇਹ, ਬੋਕੀ ਗਾੜੀ ਮਸ਼ੀਨ ਨਹੀਂ ਫਿੱਟ ਕੀਤੀ।
20 ਫੁੱਟ ਆਪਣੇ ਪਾਣੀ ਆ ਜਾਂਦਾ। ਗਾੜੀ ਉਹ ਪਾਕਿਸਤਾਨ ਵਾਲੇ।
ਇਹਦਾ ਇੱਥੇ ਤੇ ਗਾਰ ਆਏ ਨਹੀਂ ਜਿੱਥੇ 20 ਫੁੱਟ ਤੇ ਕਰਦਾ।
ਫੇਰ?
ਬਾਈ ਕਹਿੰਦਾ ਇਹ ਨਹੀਂ ਕੰਮ ਚੱਲਣਾ।
ਚਲੋ। ਚਲੋ ਲਾਓ ਚੱਲ ਕੇ ਬਾਲਣ।